ਕਪੂਰਥਲਾ ਮਾਡਰਨ ਜੇਲ੍ਹ ਦੇ ਵਿੱਚ ਬੰਦ ਗੈਂਗਸਟਰ ਜੱਗੂ ਭਗਵਾਨਪੁਰੀਆ ਨੇ ਉੱਚ ਸੁਰੱਖਿਆ ਦੇ ਵਿੱਚ ਨਜ਼ਰਸਾਨੀ ਦੀ LCD ਤੋੜ ਕੇ ਸਰਕਾਰੀ ਜਾਇਦਾਦ ਨੂੰ ਨੁਕਸਾਨ ਪਹੁੰਚਾਇਆ ਹੈ। ਜੇਲ੍ਹ ਸੂਤਰਾਂ ਦੇ ਅਨੁਸਾਰ ਉਸ ਨੇ ਗੁੱਸੇ ਦੇ ਵਿੱਚ LCD ਤੋੜ ਦਿੱਤੀ, ਜਿਸ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਦੀ ਸ਼ਿਕਾਇਤ ਤੇ ਥਾਣਾ ਕੋਤਵਾਲੀ ਪੁਲਿਸ ਨੇ ਗੈਂਗਸਟਰ ਦੇ ਖਿਲਾਫ 427 IPC ਅਤੇ 42A prison act ਦੇ ਤਹਿਤ ਮਾਮਲਾ ਦਰਜ ਕਰ ਲਿਆ। ਜਾਣਕਾਰੀ ਦੇ ਮੁਤਾਬਕ ਜੇਲ੍ਹ 'ਚ ਬੰਦ ਗੈਂਗਸਟਰ ਜੱਗੂ ਭਗਵਾਨਪੁਰੀਆ ਤੇ ਹੋਰ ਗੁੱਟਾਂ ਦੇ ਵਿਚਕਾਰ ਲੜਾਈ ਹੋ ਗਈ। ਜਦੋਂ ਜੇਲ੍ਹ ਪ੍ਰਸ਼ਾਸਨ ਨੇ ਉਹਨਾਂ ਨੂੰ ਰੋਕਿਆ ਤਾਂ ਜੇਲ੍ਹ 'ਚ ਬੰਦ ਗੈਂਗਸਟਰ ਜੱਗੂ ਭਗਵਾਨਪੁਰੀਆ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਜੇਲ੍ਹ 'ਚ ਭੰਨਤੋੜ ਕੀਤੀ ਅਤੇ ਜਿਸ ਦੌਰਾਨ ਉਹਨਾਂ ਨੇ ਜੇਲ੍ਹ ਅਧਿਕਾਰੀਆਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ, ਕਰਮਚਾਰੀਆਂ ਨੂੰ ਵੀ ਧਮਕੀਆਂ ਦਿੱਤੀਆਂ, ਜਿਸ ਤੋਂ ਬਾਅਦ ਮਾਡਰਨ ਜੇਲ੍ਹ ਕਪੂਰਥਲਾ ਦੇ ਸਹਾਇਕ ਸੁਪਰਡੈਂਟੈਂਟ ਨਵਦੀਪ ਸਿੰਘ ਨੇ ਦੱਸਿਆ ਕਿ 29 ਦਸੰਬਰ 2023 ਨੂੰ Punjab ਸਰਕਾਰ ਦੀਆਂ ਹਦਾਇਤਾਂ ਤੇ ਉੱਚ ਸੁਰੱਖਿਆ ਵਾਲੀ ਬੈਰਕ ਦੇ ਵਿੱਚ LCD ਜੇਲ੍ਹ 'ਚ ਬੰਦ ਜਗਦੀਪ ਸਿੰਘ ਉਰਫ ਜੱਗੂ ਭਗਵਾਨਪੁਰੀਆ ਦੀ ਉਕਤ ਮਿਲ 'ਚ ਬੰਦ ਇੱਕ ਕੈਦੀ ਨਾਲ ਬਹਿਸ ਹੋ ਗਈ ਅਤੇ ਇਸ ਦੌਰਾਨ ਜੱਗੂ ਨੇ ਗੁੱਸੇ 'ਚ ਆ ਕੇ ਕੰਧ ਤੋਂ LCD ਉਤਾਰ ਕੇ ਜ਼ਮੀਨ ਤੇ ਸੁੱਟ ਦਿੱਤੀ ਅਤੇ ਲੱਤਾਂ ਮਾਰ ਕੇ ਤੋੜ ਦਿੱਤੀ।
ਮਿਤੀ 5/1/2024 ਨੂੰ ਤੇ ਜੱਗੂ ਭਗਵਾਨਪੁਰੀਆ, ਜੋ ਕਿ ਗੈਂਗਸਟਰ ਹੈ, ਇਹਨੇ ਆਪਣੇ ਸਾਥੀਆਂ ਨਾਲ ਮਿਲ ਕੇ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ, ਅੰਦਰ ਤੋੜ ਭੰਨ ਕੀਤੀ ਆ। ਤੇ ਇਹਨੂੰ ਜਿਹੜਾ DSP security Navdeep Singh, ਉਹਨਾਂ ਨੇ ਸਾਨੂੰ ਪੱਤਰ ਭੇਜਿਆ। ਉਹਨਾਂ ਬਿਆਨਾਂ ਤੇ ਫਿਰ ਅਸੀਂ ਅਗਲੀ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਤੇ ਇਹਦੇ ਖਿਲਾਫ ਹੀ ਮੁਕੱਦਮਾ ਦਰਜ ਕੀਤਾ ਥਾਣੇ ਦੇ ਵਿੱਚ।
ਕਿਸ ਤਰ੍ਹਾਂ ਉਹਨੇ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਕੀਤਾ?
ਅੰਦਰ LED ਲੱਗੀਆਂ ਹੋਈਆਂ, ਉਹਨਾਂ ਨੂੰ ਤੋੜ ਭੰਨ ਕੀਤੀ ਆ। ਹੋਰ ਵੀ ਜਿਹੜੇ ਕੋਈ ਮਤਲਬ ਲੱਗੇ ਸੀ ਸਪੀਕਰ ਸਪੂਕਰ, ਉਹ ਵੀ ਭੰਨਿਆ ਨੇ। ਤੇ ਇਹਦੇ ਅਸੀਂ ਹੁਣ ਬਾਕੀ ਇਹਨਾਂ ਦੀ ਪ੍ਰੋਡਕਸ਼ਨ ਆਰਡਰ ਤੇ ਲਿਆ ਕੇ ਜਾਂਚ ਕਰਾਂਗੇ। ਜਾਂਚ ਕਰਨ ਤੋਂ ਬਾਅਦ ਜਿਹੜੀ ਵੀ ਕੋਈ ਕਾਰਵਾਈ ਸਾਹਮਣੇ ਆਏਗੀ, ਫਿਰ ਉਹਦੇ ਵਾਸਤੇ ਜਿਹੜੀ ਕਾਰਵਾਈ ਜਿਹੜੀ ਹੈ ਕੀਤੀ ਜਾਏਗੀ।
ਕਿੰਨਾ ਕੁ ਨੁਕਸਾਨ ਜਿਹੜਾ ਜੱਗੂ ਭਗਵਾਨਪੁਰੀ ਵੱਲੋਂ ਜਿਹੜਾ ਮਾਡਰਨ ਜੇਲ੍ਹ ਕਪੂਰਥਲਾ 'ਚ ਕੀਤਾ ਗਿਆ?
ਜਿਹੜਾ ਨੁਕਸਾਨ ਕੀਤਾ ਵੀ ਇਹ ਕਰੀਬ 50 ਤੋਂ ਲੈ ਕੇ 70 80 70 ਕੁ ਹਜ਼ਾਰ ਰੁਪਏ ਦੇ ਏੜ ਗੇੜ ਹੈਗਾ ਜੀ। ਤੇ ਇਹਨੇ ਆਪਣੇ ਸਾਥੀਆਂ ਨਾਲ ਹੋਰ ਮਿਲ ਕੇ ਹੁੱਲੜਬਾਜੀ ਕੀਤੀ ਹੈ ਤੇ ਜਿਹੜੇ ਦੂਜੇ ਕੈਦੀਆਂ ਨੂੰ, ਮੁਲਾਜ਼ਮਾਂ ਨੂੰ ਇਹਨੇ ਧਮਕੀਆਂ ਦਿੱਤੀਆਂ ਨੇ।
ਕਿਸ ਤਰ੍ਹਾਂ ਦੀਆਂ ਧਮਕੀਆਂ ਉਹਨੇ ਦਿੱਤੀਆਂ ਜੀ?
ਧਮਕੀਆਂ ਦਿੱਤੀਆਂ ਉਹਨਾਂ ਨੂੰ, ਉਹਦਾ ਜਾਨੀ ਮਾਲੀ ਨੁਕਸਾਨ ਕਰਨ ਦੀ ਧਮਕੀ ਦਿੱਤੀਆਂ ਉਹਨੇ। ਇਹਦੇ ਮਸਲਾ ਜਿਹੜੇ ਉਹ ਲਿਆਵਾਂਗੇ ਉਹਨਾਂ ਨੂੰ ਪੁੱਛਗਿੱਛ ਕਰਕੇ ਗਾਂਹ ਫਿਰ ਜਾਂਚ ਵਿੱਚ ਆਏਗਾ, ਜਾਂਚ ਦਾਇਰੇ 'ਚ ਆਏਗਾ ਉਹਨਾਂ ਨਾਲ ਕਿੰਨੇ ਆਦਮੀ ਹੋਰ ਸੀ ਤੇ ਉਹਨਾਂ ਨੇ ਇਹਦਾ ਕੀ ਕਰਨਾ ਚਾਹੁੰਦਾ ਹੈ। ਪੁੱਛਗਿੱਛ ਕਰਾਂਗੇ।
ਇਹ ਹੁੱਲੜਬਾਜ਼ੀ ਦਾ, ਇਹ ਜਿਹੜੇ ਬਹਿਸ ਵਸਈਆ ਜਾਂ ਹੁੱਲੜਬਾਜ਼ੀ ਦਾ ਕਾਰਨ ਕੀ ਸੀ ਅੱਜ, ਕਿਸ ਵਜ੍ਹਾ ਦਾ ਅੱਜ ਇਹਨੇ ਕਾਰਨਾਂ ਦਾ ਅੱਜ?
ਇਹ ਆਪਸ ਵਿੱਚ ਜਿਹੜੇ ਅੰਦਰ ਪਾਰਟੀਆਂ ਦੇ ਅੰਦਰ ਜਿਹੜੇ ਦੂਜੇ ਵੀ ਗੈਂਗਸਟਰ ਡੱਕੇ, ਉਹਨਾਂ ਦਾ ਆਪਸ ਵਿੱਚ ਬਹਿਸਬਾਜ਼ੀ ਹੋਈ ਇਹਨਾਂ ਦੀ ਆਪਸ ਵਿੱਚ, ਤੇ ਮੁਲਾਜ਼ਮਾਂ ਨੇ ਡੱਕਿਆ ਉਹਨਾਂ ਨੂੰ ਇਹ ਬਹਿਸਬਾਜ਼ੀ ਕਰਨ ਤੇ ਇਹਨਾਂ ਨੇ ਗੁੱਸੇ ਜਾ ਕੇ ਫਿਰ ਇਹ ਤੋੜ ਭੰਨ ਕੀਤੀ ਅੰਦਰ ਬਿਲਡਿੰਗ।
ਤੇ ਇਹਨੂੰ ਪ੍ਰੋਡਕਸ਼ਨ ਵਾਰੰਟ ਦੇ ਵੀ
ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ ਇਹਨੂੰ ਅਸੀਂ ਹੁਣ। ਇਹ ਪਰ ਪ੍ਰੋਡਕਸ਼ਨ ਜਾਰੀ ਕਰਾ ਕੇ ਇਹਨੂੰ ਅਸੀਂ ਇਹਦੀ ਕੋਈ ਮੁਕੱਦਮੇ ਦੀ ਪੁੱਛਗਿੱਛ ਕਰਾਂਗੇ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।
ਕਪੂਰਥਲਾ ਮਾਡਰਨ ਜੇਲ੍ਹ ਦੇ ਵਿੱਚ ਬੰਦ ਗੈਂਗਸਟਰ ਜੱਗੂ ਭਗਵਾਨਪੁਰੀਆ ਨੇ ਉੱਚ ਸੁਰੱਖਿਆ ਦੇ ਵਿੱਚ ਨਜ਼ਰਸਾਨੀ ਦੀ LCD ਤੋੜ ਕੇ ਸਰਕਾਰੀ ਜਾਇਦਾਦ ਨੂੰ ਨੁਕਸਾਨ ਪਹੁੰਚਾਇਆ ਹੈ। ਜੇਲ੍ਹ ਸੂਤਰਾਂ ਦੇ ਅਨੁਸਾਰ ਉਸ ਨੇ ਗੁੱਸੇ ਦੇ ਵਿੱਚ LCD ਤੋੜ ਦਿੱਤੀ, ਜਿਸ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਦੀ ਸ਼ਿਕਾਇਤ ਤੇ ਥਾਣਾ ਕੋਤਵਾਲੀ ਪੁਲਿਸ ਨੇ ਗੈਂਗਸਟਰ ਦੇ ਖਿਲਾਫ 427 IPC ਅਤੇ 42A prison act ਦੇ ਤਹਿਤ ਮਾਮਲਾ ਦਰਜ ਕਰ ਲਿਆ। ਜਾਣਕਾਰੀ ਦੇ ਮੁਤਾਬਕ ਜੇਲ੍ਹ 'ਚ ਬੰਦ ਗੈਂਗਸਟਰ ਜੱਗੂ ਭਗਵਾਨਪੁਰੀਆ ਅਤੇ ਹੋਰ ਗੁੱਟਾਂ ਦੇ ਵਿਚਕਾਰ ਲੜਾਈ ਹੋ ਗਈ। ਜਦੋਂ ਜੇਲ੍ਹ ਪ੍ਰਸ਼ਾਸਨ ਨੇ ਉਹਨਾਂ ਨੂੰ ਰੋਕਿਆ ਤਾਂ ਜੇਲ੍ਹ 'ਚ ਬੰਦ ਗੈਂਗਸਟਰ ਜੱਗੂ ਭਗਵਾਨਪੁਰੀਆ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਜੇਲ੍ਹ 'ਚ ਭੰਨਤੋੜ ਕੀਤੀ ਅਤੇ ਜਿਸ ਦੌਰਾਨ ਉਹਨਾਂ ਨੇ ਜੇਲ੍ਹ ਅਧਿਕਾਰੀਆਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ, ਕਰਮਚਾਰੀਆਂ ਨੂੰ ਵੀ ਧਮਕੀਆਂ ਦਿੱਤੀਆਂ, ਜਿਸ ਤੋਂ ਬਾਅਦ ਮਾਡਰਨ ਜੇਲ੍ਹ ਕਪੂਰਥਲਾ ਦੇ ਸਹਾਇਕ ਸੁਪਰਡੈਂਟੈਂਟ ਨਵਦੀਪ ਸਿੰਘ ਨੇ ਦੱਸਿਆ ਕਿ 29 ਦਸੰਬਰ 2023 ਨੂੰ Punjab ਸਰਕਾਰ ਦੀਆਂ ਹਦਾਇਤਾਂ ਤੇ ਉੱਚ ਸੁਰੱਖਿਆ ਵਾਲੀ ਬੈਰਕ ਦੇ ਵਿੱਚ LCD ਜੇਲ੍ਹ 'ਚ ਬੰਦ ਜਗਦੀਪ ਸਿੰਘ ਉਰਫ ਜੱਗੂ ਭਗਵਾਨਪੁਰੀਆ ਦੀ ਉਕਤ ਮਿਲ 'ਚ ਬੰਦ ਇੱਕ ਕੈਦੀ ਨਾਲ ਬਹਿਸ ਹੋ ਗਈ ਅਤੇ ਇਸ ਦੌਰਾਨ ਜੱਗੂ ਨੇ ਗੁੱਸੇ 'ਚ ਆ ਕੇ ਕੰਧ ਤੋਂ LCD ਉਤਾਰ ਕੇ ਜ਼ਮੀਨ ਤੇ ਸੁੱਟ ਦਿੱਤੀ ਅਤੇ ਲੱਤਾਂ ਮਾਰ ਕੇ ਤੋੜ ਦਿੱਤੀ।
ਮਿਤੀ 5/1/2024 ਨੂੰ ਵੀ ਜੱਗੂ ਭਗਵਾਨਪੁਰੀਆ, ਜੋ ਕਿ ਗੈਂਗਸਟਰ ਹੈ, ਇਹਨੇ ਆਪਣੇ ਸਾਥੀਆਂ ਨਾਲ ਮਿਲ ਕੇ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ, ਅੰਦਰ ਤੋੜ ਭੰਨ ਕੀਤੀ ਆ। ਤੇ ਇਹਨੂੰ ਜਿਹੜਾ DSP security Navdeep Singh, ਉਹਨਾਂ ਨੇ ਸਾਨੂੰ ਪੱਤਰ ਭੇਜਿਆ। ਉਹਨਾਂ ਬਿਆਨਾਂ ਤੇ ਫਿਰ ਅਸੀਂ ਅਗਲੀ ਜਿਹੜੀ ਕਾਰਵਾਈ ਅਮਲ ਚ ਲਿਆਂਦੀ ਤੇ ਇਹਦੇ ਖਿਲਾਫ ਹੀ ਮੁਕੱਦਮਾ ਦਰਜ ਕੀਤਾ ਥਾਣੇ ਦੇ ਵਿੱਚ।
ਕਿਸ ਤਰ੍ਹਾਂ ਉਹਨੇ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਕੀਤਾ?
ਅੰਦਰ LED ਲੱਗੀਆਂ ਹੋਈਆਂ, ਉਹਨਾਂ ਨੂੰ ਤੋੜ ਭੰਨ ਕੀਤੀ ਆ। ਹੋਰ ਵੀ ਜਿਹੜੇ ਕੋਈ ਮਤਲਬ ਲੱਗੇ ਸੀ ਸਪੀਕਰ ਸਪੂਕਰ, ਉਹ ਵੀ ਭੰਨਿਆ ਨੇ। ਤੇ ਇਹਦੇ ਅਸੀਂ ਹੁਣ ਬਾਕੀ ਇਹਨਾਂ ਦੀ ਪ੍ਰੋਡਕਸ਼ਨ ਆਰਡਰ ਤੇ ਲਿਆ ਕੇ ਜਾਂਚ ਕਰਾਂਗੇ। ਜਾਂਚ ਕਰਨ ਤੋਂ ਬਾਅਦ ਜਿਹੜੀ ਵੀ ਕੋਈ ਕਾਰਵਾਈ ਸਾਹਮਣੇ ਆਏਗੀ, ਫਿਰ ਉਹਦੇ ਵਾਸਤੇ ਜਿਹੜੀ ਕਾਰਵਾਈ ਜਿਹੜੀ ਹੈ ਕੀਤੀ ਜਾਏਗੀ।
ਕਿੰਨਾ ਕੁ ਨੁਕਸਾਨ ਜਿਹੜਾ ਜੱਗੂ ਭਗਵਾਨਪੁਰੀ ਵੱਲੋਂ ਜਿਹੜਾ ਜੇਲ੍ਹ, ਮਾਡਰਨ ਜੇਲ੍ਹ ਕਪੂਰਥਲਾ 'ਚ ਕੀਤਾ ਗਿਆ?
ਜਿਹੜਾ ਨੁਕਸਾਨ ਕੀਤਾ ਵੀ ਇਹ ਕਰੀਬ 50 ਤੋਂ ਲੈ ਕੇ 70 80 70 ਕੁ ਹਜ਼ਾਰ ਰੁਪਏ ਦੇ ਏੜ ਗੇੜ ਹੈਗਾ ਜੀ। ਤੇ ਇਹਨੇ ਆਪਣੇ ਸਾਥੀਆਂ ਨਾਲ ਹੋਰ ਮਿਲ ਕੇ ਹੁੱਲੜਬਾਜੀ ਕੀਤੀ ਹੈ ਤੇ ਜਿਹੜੇ ਦੂਜੇ ਕੈਦੀਆਂ ਨੂੰ, ਮੁਲਾਜ਼ਮਾਂ ਨੂੰ ਇਹਨੇ ਧਮਕੀਆਂ ਦਿੱਤੀਆਂ ਨੇ।
ਕਿਸ ਤਰ੍ਹਾਂ ਦੀਆਂ ਧਮਕੀਆਂ ਉਹਨੇ ਦਿੱਤੀਆਂ ਜੀ?
ਧਮਕੀਆਂ ਦਿੱਤੀਆਂ ਉਹਨਾਂ ਨੂੰ, ਉਹਦਾ ਜਾਨੀ ਮਾਲੀ ਨੁਕਸਾਨ ਕਰਨ ਦੀ ਧਮਕੀ ਦਿੱਤੀਆਂ ਉਹਨਾਂ ਨੇ। ਇਹਦੇ ਮਸਲਾ ਜਿਹੜੇ ਉਹਨਾਂ ਲਿਆਵਾਂਗੇ, ਤੁਹਾਨੂੰ ਪੁੱਛਗਿੱਛ ਕਰਕੇ ਗਾਂਹ ਫਿਰ ਜਾਂਚ ਵਿੱਚ ਆਏਗਾ, ਜਾਂਚ ਦਾਇਰੇ ਜਾਏਗਾ, ਉਹਨਾਂ ਨੂੰ ਕਿੰਨੇ ਆਦਮੀ ਹੋਰ ਸੀ ਤੇ ਉਹਨਾਂ ਨੇ ਇਹਦਾ ਕੀ ਕਰਨਾ ਚਾਹੁੰਦਾ ਹੈ, ਪੁੱਛਗਿੱਛ ਕਰਾਂਗੇ।
ਇਹ ਹੁੱਲੜਬਾਜ਼ੀ ਦਾ, ਇਹ ਜਿਹੜੇ ਬਹਿਸ ਵਸਈਆ ਜਾਂ ਹੁੱਲੜਬਾਜ਼ੀ ਦਾ ਕਾਰਨ ਕੀ ਸੀ ਅੱਜ, ਕਿਸ ਵਜ੍ਹਾ ਦਾ ਅੱਜ ਇਹਨੇ ਕਾਰਨਾਂ ਦਾ ਅੱਜ?
ਇਹ ਆਪਸ ਵਿੱਚ ਜਿਹੜੇ ਅੰਦਰ ਪਾਰਟੀਆਂ ਦੇ ਅੰਦਰ ਜਿਹੜੇ ਦੂਜੇ ਵੀ ਗੈਂਗਸਟਰ ਡੱਕੇ, ਉਹਨਾਂ ਦਾ ਆਪਸ ਵਿੱਚ ਬਹਿਸਬਾਜ਼ੀ ਹੋਈ ਇਹਨਾਂ ਦੀ ਆਪਸ ਵਿੱਚ, ਤੇ ਮੁਲਾਜ਼ਮਾਂ ਨੇ ਉਹਨੂੰ ਡੱਕਿਆ ਉਹਨਾਂ ਨੂੰ ਇਹ ਬਹਿਸਬਾਜ਼ੀ ਕਰਨ ਤੇ ਇਹਨਾਂ ਨੇ ਗੁੱਸੇ ਜਾ ਕੇ ਫਿਰ ਇਹ ਤੋੜ ਭੰਨ ਕੀਤੀ ਅੰਦਰ ਬਿਲਡਿੰਗ।
ਤੇ ਇਹਨੂੰ ਪ੍ਰੋਡਕਸ਼ਨ ਵਾਰੰਟ ਦੇ ਵੀ
ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ ਇਹਨੂੰ ਅਸੀਂ ਹੁਣ, ਇਹ ਪਰ ਪ੍ਰੋਡਕਸ਼ਨ ਜਾਰੀ ਕਰਾ ਕੇ ਇਹਨੂੰ ਅਸੀਂ ਇਹਦੀ ਕੋਈ ਮੁਕੱਦਮੇ ਦੀ ਪੁੱਛਗਿੱਛ ਕਰਾਂਗੇ।
SMZ news ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।